ਸ੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਅੱਜ ਅਸੀਂ ਦੋ ਰੁਪਏ ਦੇ ਸਮਾਰਕ ਸਿੱਕਿਆਂ ਬਾਰੇ ਗੱਲ ਕਰਾਂਗੇ ਜੋ ਉੱਨੀ ਸੌ ਬਿਆਸੀ ਤੋਂ ਦੋ ਹਜ਼ਾਰ ਦਸ ਤੱਕ ਬਣਾਏ ਗਏ ਸੀ। ਕਿਸ ਮੈਟਲ ਦਾ ਸਿੱਕਾ ਹੈ ਤੇ ਕਿੰਨਾ ਕੁ ਭਾਰ ਹੈ ਤੇ ਕੀ ਸਾਈਜ਼ ਹੈ ਤੇ ਕੀ ਵੈਲਿਊ ਚੱਲ ਰਹੀ ਹੈ ਇਸ ਵੇਲੇ। ਪਿਆਰੇ ਦੋਸਤੋ, ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸਿਲੈਕਟ ਕਰ ਦਿਓ ਤਾਂ ਜੋ ਅਗਲੀ ਵੀਡੀਓ ਤੁਹਾਨੂੰ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਪੂਰੀ ਦੇਖਣਾ ਤਾਂ ਜੋ ਜਾਣਕਾਰੀ ਚੰਗੀ ਤਰ੍ਹਾਂ ਸਮਝ ਸਕੋ। ਤਾਂ ਆਓ ਦੋਸਤੋ, ਸ਼ੁਰੂ ਕਰਦੇ ਹਾਂ। ਮੈਂ ਨਛੱਤਰ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube ਦਾ ਚੈਨਲ sidhu indian coins, ਜਿੱਥੇ ਭਾਰਤੀ ਸਿੱਕੇ ਤੇ ਨੋਟਾਂ ਬਾਰੇ ਸਹੀ ਤੇ ਦਰੁਸਤ ਜਾਣਕਾਰੀ ਦਿੱਤੀ ਜਾਂਦੀ ਹੈ। ਦੋਸਤੋ, ਪਹਿਲੇ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਜੋ ਭਾਰਤ ਦੀਆਂ ਟਕਸਾਲਾਂ ਬੰਬਈ ਤੇ ਕਲਕੱਤਾ ਤੋਂ ਮਿੰਟ ਕੀਤਾ ਗਿਆ, ਜਿਸ ਦੀ ਥੀਮ ਸੀ ਨੈਸ਼ਨਲ ਇੰਟੀਗ੍ਰੇਸ਼ਨ, ਰਾਸ਼ਟਰੀ ਏਕਤਾ। ਦੋਸਤੋ, ਇਸ ਸਿੱਕੇ ਦਾ ਸਾਈਜ਼ ਥੋੜਾ ਵੱਡਾ ਹੈ, ਭਾਰ ਇਸ ਦਾ ਸੱਤ ਪੁਆਇੰਟ ਪਚਾਨਵੇਂ ਗ੍ਰਾਮ ਹੈ ਤੇ ਡਾਇਆਮੀਟਰ ਅਠਾਈ ਮਿਲੀਮੀਟਰ ਹੈ। ਰਾਸ਼ਟਰੀ ਏਕਤਾ ਦੇ ਸਿੱਕੇ ਬਾਅਦ ਵਿੱਚ ਵੀ ਬਹੁਤ ਬਣੇ ਜਿਨ੍ਹਾਂ ਦਾ ਸਾਈਜ਼ ਛੱਬੀ ਮਿਲੀਮੀਟਰ ਸੀ, ਪਰੰਤੂ ਉਹ ਰੈਗੂਲਰ ਸਿੱਕੇ ਹਨ। ਸਮਾਰਕ ਸਿੱਕਿਆਂ 'ਚ ਰਾਸ਼ਟਰੀ ਏਕਤਾ ਦਾ ਇਹ ਇਕਲੌਤਾ ਸਿੱਕਾ ਹੈ। ਸਕਰੀਨ ਤੇ ਸਭ ਸਿੱਕਿਆਂ ਦੀ ਡਿਟੇਲ ਦਿੱਤੀ ਗਈ ਹੈ। ਮੇਰੇ ਕੋਲ ਸਹੀ ਨਾ ਬੋਲ ਹੋਵੇ ਤਾਂ ਤੁਸੀਂ ਚੰਗੀ ਤਰ੍ਹਾਂ ਦੇਖ ਲੈਣਾ। ਭਾਰ, ਮੋਟਾਈ, ਐਜ ਕਿਸ ਮੈਟਲ ਦਾ ਹੈ, ਇਹ ਜ਼ਰੂਰ ਦੇਖ ਲੈਣਾ। ਇਹ ਸਿੱਕਾ ਕਾਪਰ ਨਿਕਲ ਦਾ ਹੈ, ਪਚੱਤਰ ਪਰਸੈਂਟ ਕਾਪਰ ਤੇ ਨਿਕਲ ਪੱਚੀ ਪਰਸੈਂਟ ਹੈ। ਬੰਬਈ ਤੇ ਕਲਕੱਤਾ ਤੋਂ ਮਿੰਟ ਸਿੱਕਾ ਕਾਮਨ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ ਦਸ ਰੁਪਏ ਤੋਂ ਸੱਤਰ ਰੁਪਏ ਤੱਕ ਚਲੀ ਜਾਂਦੀ ਹੈ। ਦੋਸਤੋ, ਅਗਲਾ ਸਿੱਕਾ ਉੱਨੀ ਸੌ ਬਿਆਸੀ ਵਿੱਚ ਹੀ ਨਾਈਨਥ ਏਸ਼ੀਅਨ ਗੇਮਸ ਦਿੱਲੀ ਉੱਨੀ ਸੌ ਬਿਆਸੀ ਦੀ ਥੀਮ ਤੇ ਬੰਬਈ ਕਲਕੱਤਾ ਤੋਂ ਰਿਲੀਜ਼ ਕੀਤਾ ਗਿਆ। ਇਹ ਸਿੱਕਾ ਵੀ ਥੋੜਾ ਵੱਡੇ ਸਾਈਜ਼ ਦਾ ਹੈ। ਸਾਈਜ਼ ਅਠਾਈ ਮਿਲੀਮੀਟਰ ਹੈ ਤੇ ਭਾਰ ਅੱਠ ਪੁਆਇੰਟ ਇੱਕ ਗ੍ਰਾਮ ਹੈ। ਕਾਪਰ ਨਿਕਲ ਦਾ ਸਿੱਕਾ ਹੈ। ਦੋਨਾਂ ਟਕਸਾਲਾਂ ਤੋਂ ਮਿੰਟ ਸਿੱਕਾ ਕਾਮਨ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ ਦਸ ਰੁਪਏ ਤੋਂ ਅੱਸੀ ਰੁਪਏ ਤੱਕ ਚਲੀ ਜਾਂਦੀ ਹੈ। ਸੰਨ ਉੱਨੀ ਸੌ ਤਰਾਨਵੇਂ ਵਿੱਚ ਦੋ ਰੁਪਏ ਦੇ ਸਮਾਰਕ ਸਿੱਕਿਆਂ ਦਾ ਭਾਰ ਅਤੇ ਸਾਈਜ਼ ਘਟਾ ਦਿੱਤਾ ਗਿਆ। ਭਾਰ ਛੇ ਗ੍ਰਾਮ ਤੇ ਛੱਬੀ ਮਿਲੀਮੀਟਰ ਡਾਇਆਮੀਟਰ ਕਰ ਦਿੱਤਾ ਗਿਆ। ਮੈਟਲ ਉਹੀ ਰਿਹਾ, copper nickel. Small family happy family ਦੀ ਥੀਮ ਤੇ ਛੇ ਗ੍ਰਾਮ ਦਾ ਪਹਿਲਾ ਸਿੱਕਾ ਬੰਬਈ ਤੇ ਹੈਦਰਾਬਾਦ ਤੋਂ ਰਿਲੀਜ਼ ਕੀਤਾ ਗਿਆ। ਛੋਟਾ ਪਰਿਵਾਰ ਖੁਸ਼ੀਆਂ ਅਪਾਰ। ਬੰਬਈ ਤੇ ਹੈਦਰਾਬਾਦ ਤੋਂ ਰਿਲੀਜ਼ ਸਿੱਕੇ ਦੀ ਫਾਈਨ ਟੂ ਯੂਐਨਸੀ ਕੀਮਤ, ਬੰਬਈ ਮਿੰਟ ਵਾਲਾ ਸਕੇਅਰ ਹੈ, ਕੀਮਤ ਪੰਦਰਾਂ ਰੁਪਏ ਤੋਂ ਇੱਕ ਸੌ ਅੱਸੀ ਰੁਪਏ ਹੈ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਵੀ ਸਕੇਅਰ ਦੀ ਕੈਟਾਗਰੀ ਰੱਖਦਾ ਹੈ, ਪਰ ਉਸ ਦੀ ਕੀਮਤ ਪੱਚੀ ਰੁਪਏ ਤੋਂ ਦੋ ਸੌ ਪੰਜਾਹ ਰੁਪਏ ਤੱਕ ਚਲੀ ਜਾਂਦੀ ਹੈ ਫਾਈਨ ਟੂ ਯੂਐਨਸੀ। ਉੱਨੀ ਸੌ ਤਰਾਨਵੇਂ ਵਿੱਚ ਦੋ ਰੁਪਏ ਦਾ ਸਿੱਕਾ ਵਰਲਡ ਫੂਡ ਡੇ ਜਾਣੀ ਜੈਵਿਕ ਵਿਵਿਧਤਾ ਵਿਸ਼ਵ ਖਾਦਿਆ ਦਿਵਸ ਦੀ ਥੀਮ ਤੇ ਬੰਬਈ ਤੇ ਹੈਦਰਾਬਾਦ ਤੋਂ ਮਿੰਟ ਕੀਤਾ ਗਿਆ। ਇਹ ਸਿੱਕਾ ਐਫ ਏ ਓ ਦੀ ਸੀਰੀਜ਼ ਦਾ ਹੈ, Food Agriculture Organisation. Copper nickel ਦਾ ਸਿੱਕਾ ਹੈ, ਛੇ ਗ੍ਰਾਮ ਭਾਰ ਤੇ ਛੱਬੀ ਪੁਆਇੰਟ ਪੰਜ ਮਿਲੀਮੀਟਰ ਸਾਈਜ਼ ਦਾ ਇਹ ਸਿੱਕਾ ਹੈ। ਬੰਬਈ ਤੇ ਹੈਦਰਾਬਾਦ ਦੋਨਾਂ ਮਿੰਟਾਂ ਦਾ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ ਦੋਨਾਂ ਦੀ ਅਲੱਗ-ਅਲੱਗ ਹੈ। ਬੰਬਈ ਡਾਇਮੰਡ ਮਿੰਟ ਸਿੱਕੇ ਦੀ ਕੀਮਤ ਫਾਈਨ ਟੂ ਯੂਐਨਸੀ ਪੰਦਰਾਂ ਰੁਪਏ ਤੋਂ ਦੋ ਸੌ ਰੁਪਏ ਹੈ ਤੇ ਹੈਦਰਾਬਾਦ ਸਟਾਰ ਮਿੰਟ ਸਿੱਕੇ ਦੀ ਫਾਈਨ ਟੂ ਯੂਐਨਸੀ ਕੀਮਤ ਪੱਚੀ ਰੁਪਏ ਤੋਂ ਤਿੰਨ ਸੌ ਰੁਪਏ ਤੱਕ ਚਲੀ ਜਾਂਦੀ ਹੈ।
ਪੰਜ ਨੰਬਰ ਤੇ ਸਿੱਕਾ ਹੈ ਵਾਟਰ ਫॉर ਲਾਈਫ the theme ਤੇ ਉੱਨੀ ਸੌ ਚੁਰਾਨਵੇਂ ਵਿੱਚ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਰਿਲੀਜ਼ ਕੀਤਾ ਗਿਆ। ਕਾਪਰ ਨਿਕਲ ਦਾ ਸਿੱਕਾ ਹੈ, ਛੇ ਗ੍ਰਾਮ ਵਜਨ ਤੇ ਛੱਬੀ ਪੁਆਇੰਟ ਪੰਜ ਮਿਲੀਮੀਟਰ ਸਾਈਜ਼ ਹੈ। ਇਹ ਸਿੱਕਾ ਵੀ ਐਫ ਏ ਓ ਦੀ ਸੀਰੀਜ਼ ਦਾ ਹੈ। ਕਲਕੱਤਾ ਤੋਂ ਰਿਲੀਜ਼ ਸਿੱਕਾ ਕਾਮਨ ਹੈ, ਫਾਈਨ ਟੂ ਯੂਐਨਸੀ ਕੀਮਤ ਪੰਜ ਰੁਪਏ ਤੋਂ ਅੱਸੀ ਰੁਪਏ ਹੈ ਤੇ ਬੰਬਈ ਤੋਂ ਮਿੰਟ ਸਿੱਕਾ ਸਕੇਅਰ ਹੈ, ਕੀਮਤ ਉਸ ਦੀ ਪੱਚੀ ਰੁਪਏ ਤੋਂ ਦੋ ਸੌ ਪੰਜਾਹ ਰੁਪਏ ਤੱਕ ਹੈ। ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਵੀ ਸਕੇਅਰ ਦੀ ਕੈਟਾਗਰੀ ਦਾ ਹੈ, ਫਾਈਨ ਟੂ ਯੂਐਨਸੀ ਉਸ ਸਿੱਕੇ ਦੀ ਕੀਮਤ ਪੱਚੀ ਰੁਪਏ ਤੋਂ ਤਿੰਨ ਸੌ ਪੰਜਾਹ ਰੁਪਏ ਦੇ ਕਰੀਬ ਚਲੀ ਜਾਂਦੀ ਹੈ। ਉੱਨੀ ਸੌ ਪਚਾਨਵੇਂ ਵਿੱਚ ਦੋ ਰੁਪਏ ਦਾ ਸਿੱਕਾ ਭਾਰਤੀ ਕ੍ਰਿਸ਼ੀ ਕਾ ਵਿਸ਼ਵ ਵਿਆਪੀਕਰਨ ਦੀ ਥੀਮ ਤੇ ਬੰਬਈ ਤੇ ਕਲਕੱਤਾ ਤੋਂ ਮਿੰਟੇਜ ਕੀਤਾ ਗਿਆ। ਕਾਪਰ ਨਿਕਲ ਦਾ ਹੈ, ਛੇ ਗ੍ਰਾਮ ਵਜਨ ਤੇ ਛੱਬੀ ਮਿਲੀਮੀਟਰ ਸਾਈਜ਼ ਹੈ। ਬੰਬਈ ਤੋਂ ਮਿੰਟ ਸਿੱਕਾ ਸਕੇਅਰ ਦੀ ਕੈਟਾਗਰੀ ਦਾ ਹੈ, ਫਾਈਨ ਟੂ ਯੂਐਨਸੀ ਕੀਮਤ ਪੰਜਾਹ ਰੁਪਏ ਤੋਂ ਪੰਜ ਸੌ ਰੁਪਏ ਤੱਕ ਚਲੀ ਜਾਂਦੀ ਹੈ। ਤੇ ਕਲਕੱਤਾ ਤੋਂ ਮਿੰਟ ਸਿੱਕਾ ਰੇਅਰ ਦੀ ਕੈਟਾਗਰੀ ਦਾ ਹੈ, ਫਾਈਨ ਟੂ ਯੂਐਨਸੀ ਕੀਮਤ ਪਚੱਤਰ ਰੁਪਏ ਤੋਂ ਛੇ ਸੌ ਪੰਜਾਹ ਰੁਪਏ ਤੱਕ ਚਲੀ ਜਾਂਦੀ ਹੈ। ਸੱਤ ਨੰਬਰ ਤੇ ਸਿੱਕਾ ਦੋ ਰੁਪਏ ਦਾ ਸਮਾਰਕ, ਜੋ ਉੱਨੀ ਸੌ ਪਚਾਨਵੇਂ ਵਿੱਚ ਹੀ ਅੱਠਵਾਂ ਵਿਸ਼ਵ ਤਮਿਲ ਸੰਮੇਲਨ ਸੰਤ ਤਿਰਵੱਲਵਰ ਦੀ ਥੀਮ ਤੇ ਸਿਰਫ ਬੰਬਈ ਤੋਂ ਹੀ ਮਿੰਟ ਕੀਤਾ ਗਿਆ। ਕਾਪਰ ਨਿਕਲ ਧਾਤੂ ਦਾ ਹੈ, ਛੇ ਗ੍ਰਾਮ ਵਜਨ ਤੇ ਛੱਬੀ ਪੁਆਇੰਟ ਪੰਜ ਮਿਲੀਮੀਟਰ ਡਾਇਆਮੀਟਰ ਹੈ। ਬੰਬਈ ਤੋਂ ਰਿਲੀਜ਼ ਸਿੱਕਾ ਸਕੇਅਰ ਦੀ ਕੈਟਾਗਰੀ ਦਾ ਹੈ, ਫਾਈਨ ਟੂ ਯੂਐਨਸੀ ਕੀਮਤ ਪੰਜਾਹ ਰੁਪਏ ਤੋਂ ਪੰਜ ਸੌ ਰੁਪਏ ਦੇ ਕਰੀਬ ਚਲੀ ਜਾਂਦੀ ਹੈ। ਅੱਠ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਉੱਨੀ ਸੌ ਛਿਆਨਵੇਂ ਵਿੱਚ ਕਲਕੱਤਾ ਤੋਂ ਮਿੰਟ ਕੀਤਾ ਗਿਆ, ਜਿਸ ਦੀ ਥੀਮ ਸੀ ਸੁਭਾਸ਼ ਚੰਦਰ ਬੋਸ। ਇਹ ਸਿੱਕਾ ਸੁਭਾਸ਼ ਚੰਦਰ ਦੀ ਜਨਮ ਸ਼ਤੀ ਤੇ ਮਿੰਟ ਕੀਤਾ ਗਿਆ। ਇਹ ਸਿੱਕਾ ਉੱਨੀ ਸੌ ਸਤਾਨਵੇਂ ਵਿੱਚ ਰਿਲੀਜ਼ ਕਰਨਾ ਸੀ, ਪਰੰਤੂ ਕਲਕੱਤਾ ਤੋਂ ਇਹ ਸਿੱਕਾ ਗਲਤੀ ਜਾਂ ਕਿਸੇ ਹੋਰ ਵਜ੍ਹਾ ਕਰਕੇ ਉੱਨੀ ਸੌ ਛਿਆਨਵੇਂ ਵਿੱਚ ਰਿਲੀਜ਼ ਕਰ ਦਿੱਤਾ ਗਿਆ। ਥੋੜੀ ਮਿੰਟ ਤੋਂ ਬਾਅਦ ਮਿੰਟੇਜ ਰੋਕ ਦਿੱਤੀ ਗਈ। ਦੋਸਤੋ, ਉੱਨੀ ਸੌ ਛਿਆਨਵੇਂ ਦਾ ਸਿੱਕਾ ਰੇਅਰ ਦੀ ਕੈਟਾਗਰੀ ਰੱਖਦਾ ਹੈ। ਫਾਈਨ ਟੂ ਯੂਐਨਸੀ ਕੀਮਤ ਕਲਕੱਤਾ ਤੋਂ ਮਿੰਟ ਕੀਤੇ ਸਿੱਕੇ ਦੀ ਦੋ ਹਜ਼ਾਰ ਰੁਪਏ ਤੋਂ ਅੱਠ ਹਜ਼ਾਰ ਰੁਪਏ ਤੱਕ ਚਲੀ ਜਾਂਦੀ ਹੈ। ਦੋਸਤੋ, ਡਿਮਾਂਡ ਜਾਂ ਸਮੇਂ ਅਨੁਸਾਰ ਕੀਮਤਾਂ ਘਟਦੀਆਂ ਵੱਧਦੀਆਂ ਰਹਿੰਦੀਆਂ ਹਨ। ਨੌਵੇਂ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਉੱਨੀ ਸੌ ਛਿਆਨਵੇਂ ਵਿੱਚ ਹੀ ਸਰਦਾਰ ਵੱਲਭ ਭਾਈ ਪਟੇਲ ਦੀ ਥੀਮ ਤੇ ਭਾਰਤ ਦੀਆਂ ਚਾਰ ਟਕਸਾਲਾਂ ਤੋਂ ਮਿੰਟ ਕੀਤਾ ਗਿਆ, ਬੰਬਈ, ਕਲਕੱਤਾ, ਹੈਦਰਾਬਾਦ ਤੇ ਨੋਇਡਾ ਮਿੰਟ ਤੋਂ। ਛੇ ਪੁਆਇੰਟ ਦੋ ਗ੍ਰਾਮ ਵਜਨ ਦਾ ਹੈ ਤੇ ਪੱਚੀ ਮਿਲੀਮੀਟਰ ਸਾਈਜ਼ ਹੈ ਤੇ ਕਾਪਰ ਨਿਕਲ ਧਾਤੂ ਦਾ ਸਿੱਕਾ ਹੈ। ਚਾਰੋਂ ਮਿੰਟਾਂ ਦਾ ਸਿੱਕਾ ਸਕੇਅਰ ਦੀ ਕੈਟਾਗਰੀ ਰੱਖਦਾ ਹੈ, ਪਰ ਕੀਮਤਾਂ ਅਲੱਗ-ਅਲੱਗ ਹਨ। ਬੰਬਈ ਤੋਂ ਮਿੰਟ ਸਿੱਕੇ ਦੀ ਕੀਮਤ ਪੰਜ ਰੁਪਏ ਤੋਂ ਸੱਠ ਰੁਪਏ ਹੈ ਫਾਈਨ ਟੂ ਯੂਐਨਸੀ ਤੇ ਕਲਕੱਤਾ ਤੋਂ ਮਿੰਟ ਸਿੱਕੇ ਦੀ ਕੀਮਤ ਪੰਜ ਰੁਪਏ ਤੋਂ ਸੱਠ ਰੁਪਏ ਹੈ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਫਾਈਨ ਟੂ ਯੂਐਨਸੀ ਪੱਚੀ ਰੁਪਏ ਤੋਂ ਦੋ ਸੌ ਅੱਸੀ ਰੁਪਏ ਦੇ ਕਰੀਬ ਕੀਮਤ ਰੱਖਦਾ ਹੈ ਤੇ ਨੋਇਡਾ ਤੋਂ ਮਿੰਟ ਸਿੱਕਾ ਫਾਈਨ ਟੂ ਯੂਐਨਸੀ ਪੰਜਾਹ ਰੁਪਏ ਤੋਂ ਪੰਜ ਸੌ ਪੰਜਾਹ ਰੁਪਏ ਤੱਕ ਕੀਮਤ ਦੇ ਸਕਦਾ ਹੈ। ਦਸ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ, ਜੋ ਸੁਭਾਸ਼ ਚੰਦਰ ਬੋਸ ਦੀ ਜਨਮ ਸ਼ਤੀ ਤੇ ਰਿਲੀਜ਼ ਕੀਤਾ ਗਿਆ ਉੱਨੀ ਸੌ ਸਤਾਨਵੇਂ ਵਿੱਚ। ਕਾਪਰ ਨਿਕਲ ਦਾ ਸਿੱਕਾ ਹੈ, ਛੇ ਗ੍ਰਾਮ ਵਜਨ ਤੇ ਛੱਬੀ ਮਿਲੀਮੀਟਰ ਡਾਇਆਮੀਟਰ ਹੈ। ਇਹ ਸਿੱਕਾ ਭਾਰਤ ਦੀਆਂ ਚਾਰਾਂ ਟਕਸਾਲਾਂ ਤੋਂ ਰਿਲੀਜ਼ ਕੀਤਾ ਗਿਆ, ਬੰਬਈ, ਕਲਕੱਤਾ, ਹੈਦਰਾਬਾਦ ਤੇ ਨੋਇਡਾ ਤੋਂ। ਕਲਕੱਤਾ ਤੋਂ ਮਿੰਟ ਸਿੱਕਾ ਕਾਮਨ ਹੈ, ਫਾਈਨ ਟੂ ਯੂਐਨਸੀ ਕੀਮਤ ਪੰਜ ਰੁਪਏ ਤੋਂ ਪੰਜਾਹ ਰੁਪਏ ਹੈ ਤੇ ਬੰਬਈ, ਨੋਇਡਾ ਤੋਂ ਮਿੰਟ ਸਿੱਕਾ ਸਕੇਅਰ ਹੈ, ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਸੌ ਰੁਪਏ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਵੀ ਸਕੇਅਰ ਦੀ ਹੀ ਕੈਟਾਗਰੀ ਰੱਖਦਾ ਹੈ, ਪਰ ਉਸ ਦੀ ਕੀਮਤ ਪੱਚੀ ਰੁਪਏ ਤੋਂ ਦੋ ਸੌ ਰੁਪਏ ਤੱਕ ਚਲੀ ਜਾਂਦੀ ਹੈ। ਗਿਆਰਾਂ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਉੱਨੀ ਸੌ ਅਠਾਨਵੇਂ ਸਨ ਵਿੱਚ ਸ਼੍ਰੀ ਅਰਵਿੰਦੋ ਆਲ ਲਾਈਫ is yoga, ਜਾਣੀ ਸੰਪੂਰਨ ਜੀਵਨ ਯੋਗ ਹੈ ਦੀ ਥੀਮ ਤੇ ਬੰਬਈ, ਕਲਕੱਤਾ, ਨੋਇਡਾ ਤੋਂ ਰਿਲੀਜ਼ ਕੀਤਾ ਗਿਆ। ਕਾਪਰ ਨਿਕਲ ਦਾ ਸਿੱਕਾ ਹੈ, ਛੇ ਗ੍ਰਾਮ ਵਜਨ ਤੇ ਪੱਚੀ ਪੁਆਇੰਟ ਨੌਂ ਮਿਲੀਮੀਟਰ ਸਾਈਜ਼ ਹੈ। ਤਿੰਨੇ ਮਿੰਟਾਂ ਦਾ ਸਿੱਕਾ ਸਕੇਅਰ ਦੀ ਕੈਟਾਗਰੀ ਰੱਖਦਾ ਹੈ। ਫਾਈਨ ਟੂ ਯੂਐਨਸੀ ਕੀਮਤ ਦਸ ਰੁਪਏ ਤੋਂ ਸੱਠ ਸੱਤਰ ਰੁਪਏ ਤੱਕ ਚਲੀ ਜਾਂਦੀ ਹੈ। ਬਾਰਾਂ ਨੰਬਰ ਤੇ ਸਿੱਕਾ ਜੋ ਉੱਨੀ ਸੌ ਅਠਾਨਵੇਂ ਵਿੱਚ ਦੇਸ਼ ਬੰਧੂ ਚਿਤਰੰਜਨ ਦਾਸ ਦੀ ਥੀਮ ਤੇ ਕਲਕੱਤਾ, ਹੈਦਰਾਬਾਦ ਤੇ ਨੋਇਡਾ ਤੋਂ ਮਿੰਟ ਕੀਤਾ ਗਿਆ। ਕਾਪਰ ਨਿਕਲ ਦਾ ਛੇ ਗ੍ਰਾਮ ਵਜਨੀ ਸਿੱਕਾ ਹੈ। ਸਾਈਜ਼ ਇਸ ਦਾ ਛੱਬੀ ਮਿਲੀਮੀਟਰ ਹੈ। ਕਲਕੱਤਾ ਤੇ ਨੋਇਡਾ ਤੋਂ ਮਿੰਟ ਸਿੱਕਾ ਕਾਮਨ ਹੈ। ਕਲਕੱਤਾ ਤੋਂ ਮਿੰਟ ਸਿੱਕੇ ਦੀ ਕੀਮਤ ਦਸ ਰੁਪਏ ਤੋਂ ਪੰਜਾਹ ਰੁਪਏ ਹੈ ਤੇ ਨੋਇਡਾ ਤੋਂ ਮਿੰਟ ਸਿੱਕਾ ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਸੌ ਰੁਪਏ ਤੱਕ ਦੇ ਸਕਦਾ ਹੈ। ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਐਕਸਟ੍ਰੀਮਲੀ ਰੇਅਰ ਹੈ। ਫਾਈਨ ਟੂ ਯੂਐਨਸੀ ਕੀਮਤ ਦਸ ਹਜ਼ਾਰ ਰੁਪਏ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਚਲੀ ਜਾਂਦੀ ਹੈ। ਇਸ ਸਿੱਕੇ ਦੀ ਹਾਲਤ ਥੋੜੀ ਮਾੜੀ ਵੀ ਹੋਵੇ ਤਾਂ ਵੀ ਇਹ ਸਿੱਕਾ ਤੁਹਾਨੂੰ ਦੋ ਜਾਂ ਤਿੰਨ ਹਜ਼ਾਰ ਰੁਪਈਆ ਤਾਂ ਦੇ ਹੀ ਸਕਦਾ ਹੈ। ਜ਼ਿਆਦਾ ਹੀ ਮਾੜੀ ਹਾਲਤ ਹੋਵੇ ਤਾਂ ਵੀ ਇਹ ਕੀਮਤ ਦੇ ਸਕਦਾ ਹੈ। ਤੇਰਾਂ ਨੰਬਰ ਤੇ ਸਿੱਕਾ ਜੋ ਉੱਨੀ ਸੌ ਨੜਿਨਵੇਂ ਵਿੱਚ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਥੀਮ ਤੇ ਭਾਰਤ ਦੀਆਂ ਚਾਰਾਂ ਟਕਸਾਲਾਂ ਬੰਬਈ, ਹੈਦਰਾਬਾਦ, ਕਲਕੱਤਾ ਤੇ ਨੋਇਡਾ ਤੋਂ ਰਿਲੀਜ਼ ਕੀਤਾ ਗਿਆ। ਬੰਬਈ, ਕਲਕੱਤਾ ਤੇ ਨੋਇਡਾ ਤੋਂ ਮਿੰਟ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਸੌ ਰੁਪਏ ਤੱਕ ਚਲੀ ਜਾਂਦੀ ਹੈ ਅਤੇ ਹੈਦਰਾਬਾਦ ਤੋਂ ਮਿੰਟ ਸਿੱਕੇ ਦੀ ਫਾਈਨ ਟੂ ਯੂਐਨਸੀ ਕੀਮਤ ਸੌ ਰੁਪਏ ਤੋਂ ਹਜ਼ਾਰ ਰੁਪਏ ਤੱਕ ਚੱਲ ਜਾਂਦੀ ਹੈ, ਕਿਉਂਕਿ ਇਹ ਰੇਅਰ ਸਿੱਕਾ ਹੈ। ਕਾਪਰ ਨਿਕਲ ਦਾ ਸਿੱਕਾ ਹੈ, ਪੰਜ ਪੁਆਇੰਟ ਉਣਹੱਤਰ ਗ੍ਰਾਮ ਵਜਨ ਤੇ ਪੰਜ ਪੱਚੀ ਪੁਆਇੰਟ ਨੌਂ ਮਿਲੀਮੀਟਰ ਡਾਇਆਮੀਟਰ ਹੈ। ਚੌਦਾਂ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਦੋ ਹਜ਼ਾਰ ਸਨ ਵਿੱਚ Supreme Court of India Golden Jubilee the theme ਤੇ ਬੰਬਈ, ਕਲਕੱਤਾ ਤੇ ਨੋਇਡਾ ਤੋਂ ਰਿਲੀਜ਼ ਕੀਤਾ ਗਿਆ। ਕਾਪਰ ਨਿਕਲ ਦਾ ਸਿੱਕਾ ਹੈ, ਛੇ ਗ੍ਰਾਮ ਵਜਨ ਤੇ ਛੱਬੀ ਮਿਲੀਮੀਟਰ ਸਾਈਜ਼ ਵਾਲਾ ਹੈ। ਤਿੰਨੇ ਮਿੰਟਾਂ ਤੋਂ ਰਿਲੀਜ਼ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਸੌ ਰੁਪਏ ਤੱਕ ਚਲੀ ਜਾਂਦੀ ਹੈ। ਪੰਦਰਵੇਂ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਜੋ ਦੋ ਹਜ਼ਾਰ ਇੱਕ ਵਿੱਚ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਜਨਮ ਸ਼ਤੀ ਤੇ ਕਲਕੱਤਾ, ਹੈਦਰਾਬਾਦ ਤੇ ਨੋਇਡਾ ਤੋਂ ਰਿਲੀਜ਼ ਕੀਤਾ ਗਿਆ। ਕਾਪਰ ਨਿਕਲ ਦਾ ਸਿੱਕਾ ਹੈ, ਛੇ ਪੁਆਇੰਟ ਦੋ ਗ੍ਰਾਮ ਵਜਨ ਤੇ ਛੱਬੀ ਮਿਲੀਮੀਟਰ ਦੇ ਕਰੀਬ ਸਾਈਜ਼ ਹੈ। ਕਲਕੱਤਾ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ ਪੱਚੀ ਰੁਪਏ ਤੋਂ ਦੋ ਸੌ ਰੁਪਏ ਦੇ ਕਰੀਬ ਹੈ ਤੇ ਨੋਇਡਾ ਤੋਂ ਮਿੰਟ ਸਿੱਕਾ ਵੀ ਸਕੇਅਰ ਹੈ। ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਸੌ ਰੁਪਏ ਤੱਕ ਚਲੀ ਜਾਂਦੀ ਹੈ। ਸੋਲਾਂ ਨੰਬਰ ਤੇ ਦੋ ਹਜ਼ਾਰ ਦੋ ਵਿੱਚ ਹੀ ਸੰਤ ਤੁੱਕਾ ਰਾਮ ਦੀ ਥੀਮ ਤੇ ਦੋ ਰੁਪਏ ਦਾ ਸਿੱਕਾ ਭਾਰਤ ਦੀਆਂ ਚਾਰਾਂ ਟਕਸਾਲਾਂ ਤੋਂ ਰਿਲੀਜ਼ ਕੀਤਾ ਗਿਆ। ਕਾਪਰ ਨਿਕਲ ਧਾਤੂ ਦਾ ਹੈ, ਛੇ ਗ੍ਰਾਮ ਦੇ ਕਰੀਬ ਵਜਨ ਹੈ, ਛੱਬੀ ਮਿਲੀਮੀਟਰ ਦੇ ਕਰੀਬ ਸਾਈਜ਼ ਹੈ। ਬੰਬਈ, ਕਲਕੱਤਾ ਤੇ ਨੋਇਡਾ ਤੋਂ ਮਿੰਟ ਸਿੱਕਾ ਕਾਮਨ ਹੈ। ਫਾਈਨ ਟੂ ਯੂਐਨਸੀ ਕੀਮਤ ਪੰਜ ਰੁਪਏ ਤੋਂ ਸੱਠ ਰੁਪਏ ਦੇ ਕਰੀਬ ਹੈ ਤੇ ਹੈਦਰਾਬਾਦ ਤੋਂ ਮਿੰਟ ਸਿੱਕਾ ਸਕੇਅਰ ਦੀ ਕੈਟਾਗਰੀ ਹੀ ਰੱਖਦਾ ਹੈ। ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਸੌ ਰੁਪਏ ਤੱਕ ਚਲੀ ਜਾਂਦੀ ਹੈ।
ਸਤਾਰ੍ਹਵੇਂ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਦੋ ਹਜ਼ਾਰ ਤਿੰਨ ਵਿੱਚ ਰੇਲਵੇ ਦੇ ਇੱਕ ਸੌ ਪੰਜਾਹ ਸਾਲ ਗੌਰਵਪੂਰਨ ਦੀ ਥੀਮ ਤੇ ਭਾਰਤ ਦੀਆਂ ਚਾਰਾਂ ਟਕਸਾਲਾਂ ਬੰਬਈ, ਕਲਕੱਤਾ, ਹੈਦਰਾਬਾਦ ਤੇ ਨੋਇਡਾ ਤੋਂ ਰਿਲੀਜ਼ ਕੀਤਾ ਗਿਆ। ਕਾਪਰ ਨਿਕਲ ਦਾ ਛੇ ਪੁਆਇੰਟ ਪੰਜ ਗ੍ਰਾਮ ਵਜਨੀ ਸਿੱਕਾ ਹੈ, ਛੱਬੀ ਮਿਲੀਮੀਟਰ ਦੇ ਕਰੀਬ ਸਾਈਜ਼ ਹੈ। ਬੰਬਈ ਤੋਂ ਰਿਲੀਜ਼ ਸਿੱਕਾ ਸਕੇਅਰ ਹੈ, ਕੀਮਤ ਦਸ ਰੁਪਏ ਤੋਂ ਸੱਠ ਰੁਪਏ ਤੇ ਕਲਕੱਤਾ, ਹੈਦਰਾਬਾਦ ਤੇ ਨੋਇਡਾ ਤੋਂ ਮਿੰਟ ਸਿੱਕਾ ਵੀ ਸਕੇਅਰ ਦੀ ਕੈਟਾਗਰੀ ਰੱਖਦਾ ਹੈ। ਕੀਮਤ ਫਾਈਨ ਟੂ ਯੂਐਨਸੀ ਪੰਦਰਾਂ ਰੁਪਏ ਤੋਂ ਇੱਕ ਸੌ ਵੀਹ ਰੁਪਏ ਤੱਕ ਚਲੀ ਜਾਂਦੀ ਹੈ। ਅਠਾਰ੍ਹਵਾਂ ਸਿੱਕਾ ਜੋ ਦੋ ਹਜ਼ਾਰ ਸੱਤ ਵਿੱਚ Indian Air Force Platinum Jubilee ਦੀ ਥੀਮ ਤੇ ਸਿਰਫ ਕਲਕੱਤਾ ਤੋਂ ਹੀ ਰਿਲੀਜ਼ ਕੀਤਾ ਗਿਆ। ਇਹ ਸਿੱਕਾ ਫੈਟਕ ਸਟੇਨਲੈਸ ਸਟੀਲ ਦਾ ਬਣਾਇਆ ਗਿਆ। ਭਾਰ ਛੇ ਗ੍ਰਾਮ ਤੇ ਡਾਇਆਮੀਟਰ ਸਤਾਈ ਮਿਲੀਮੀਟਰ ਦੇ ਕਰੀਬ ਕੀਤਾ ਗਿਆ। ਕਲਕੱਤਾ ਮਿੰਟ ਤੋਂ ਰਿਲੀਜ਼ ਸਿੱਕਾ ਰੇਅਰ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ ਦੋ ਸੌ ਰੁਪਏ ਤੋਂ ਦੋ ਹਜ਼ਾਰ ਰੁਪਏ ਦੇ ਕਰੀਬ ਚਲੀ ਜਾਂਦੀ ਹੈ। ਉੱਨੀ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਲੂਈ ਬਰੇਲ ਦੀ ਥੀਮ ਤੇ ਬੰਬਈ, ਕਲਕੱਤਾ ਤੇ ਹੈਦਰਾਬਾਦ ਤੋਂ ਰਿਲੀਜ਼ ਕੀਤਾ ਗਿਆ। ਫੈਰਟਕ ਸਟੀਲ ਦਾ ਸਿੱਕਾ ਹੈ, ਪੰਜ ਪੁਆਇੰਟ ਅੱਠ ਗ੍ਰਾਮ ਵਜਨ ਤੇ ਡਾਇਆਮੀਟਰ ਸਤਾਈ ਮਿਲੀਮੀਟਰ ਹੈ। ਤਿੰਨਾਂ ਟਕਸਾਲਾਂ ਤੋਂ ਮਿੰਟ ਸਿੱਕਾ ਕਾਮਨ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ ਪੰਜ ਰੁਪਏ ਤੋਂ ਦਸ ਰੁਪਏ ਤੱਕ ਹੀ ਹੈ। ਵੀਹ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ Reserve Bank of India Platinum Jubilee ਉੱਨੀ ਸੌ ਪੈਂਤੀ ਦੋ ਹਜ਼ਾਰ ਦਸ ਦੀ ਥੀਮ ਤੇ ਦੋ ਹਜ਼ਾਰ ਦਸ ਵਿੱਚ ਸਿਰਫ ਕਲਕੱਤਾ ਤੋਂ ਹੀ ਰਿਲੀਜ਼ ਕੀਤਾ ਗਿਆ। ਫੈਰਟਕ ਸਟੀਲ ਦਾ ਸਿੱਕਾ ਹੈ, ਭਾਰ ਪੰਜ ਪੁਆਇੰਟ ਅੱਠ ਗ੍ਰਾਮ ਤੇ ਸਤਾਈ ਮਿਲੀਮੀਟਰ ਸਾਈਜ਼ ਹੈ। ਕਲਕੱਤਾ ਤੋਂ ਰਿਲੀਜ਼ ਸਿੱਕਾ ਕਾਮਨ ਦੀ ਕੈਟਾਗਰੀ ਦਾ ਹੈ। ਫਾਈਨ ਟੂ ਯੂਐਨਸੀ ਕੀਮਤ ਪੰਜ ਰੁਪਏ ਤੋਂ ਦਸ ਰੁਪਏ ਤੱਕ ਹੀ ਹੈ। ਇੱਕੀ ਨੰਬਰ ਤੇ ਦੋ ਰੁਪਏ ਦਾ ਸਮਾਰਕ ਸਿੱਕਾ ਉੱਨੀਵਾਂ ਰਾਸ਼ਟਰਮੰਡਲ ਖੇਲ ਦਿੱਲੀ ਦੋ ਹਜ਼ਾਰ ਦਸ ਦੀ ਥੀਮ ਤੇ ਕਲਕੱਤਾ, ਹੈਦਰਾਬਾਦ ਤੇ ਨੋਇਡਾ ਤੋਂ ਦੋ ਹਜ਼ਾਰ ਦਸ ਵਿੱਚ ਰਿਲੀਜ਼ ਕੀਤਾ ਗਿਆ। ਫੈਟਕ ਸਟੀਲ ਦਾ ਸਿੱਕਾ ਹੈ, ਭਾਰ ਇਸ ਦਾ ਪੰਜ ਪੁਆਇੰਟ ਛੇ ਗ੍ਰਾਮ ਤੇ ਸਾਈਜ਼ ਸਤਾਈ ਮਿਲੀਮੀਟਰ ਹੈ। ਤਿੰਨਾਂ ਟਕਸਾਲਾਂ ਤੋਂ ਮਿੰਟ ਸਿੱਕਾ ਕਾਮਨ ਦੀ ਕੈਟਾਗਰੀ ਰੱਖਦਾ ਹੈ। ਫਾਈਨ ਟੂ ਯੂਐਨਸੀ ਕੀਮਤ ਪੰਜ ਰੁਪਏ ਤੋਂ ਦਸ ਰੁਪਏ ਤੱਕ ਹੀ ਹੈ। ਦੋਸਤੋ, ਇਹ ਸੀ ਦੋ ਰੁਪਏ ਦੇ ਇੱਕੀ ਸਮਾਰਕ ਸਿੱਕੇ। ਜਾਣਕਾਰੀ ਚੰਗੀ ਲੱਗੇ ਤਾਂ ਕਮੈਂਟ ਜ਼ਰੂਰ ਕਰਨਾ, ਦੱਸਣਾ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਕਿਸੇ ਵੀ ਸਿੱਕੇ ਦੀ ਕੀਮਤ ਬਾਰੇ ਜਾਣਨਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਦੋਸਤੋ, ਕੀਮਤਾਂ ਫਿਕਸ ਨਹੀਂ ਹੁੰਦੀਆਂ, ਸਮੇਂ ਅਤੇ ਲੋੜ ਦੇ ਅਨੁਸਾਰ ਘਟਦੀਆਂ ਵੱਧਦੀਆਂ ਰਹਿੰਦੀਆਂ ਹਨ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ, ਜੈ ਹਿੰਦ।